ਸਭ ਤੋਂ ਪਹਿਲਾਂ ਪੰਜਾਬੀ ਦੀ ਇਹ ਵੀਡੀਓ ਵੇਖ ਰਹੇ ਸਾਰੇ ਵਿਦਿਆਰਥੀਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਾਰ੍ਹਵੀਂ ਜਮਾਤ ਦੀ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਬਾਰੇ ਗੱਲ ਕਰ ਰਹੇ ਹਾਂ। ਇਹ ਕਵਿਤਾ Bhai Veer Singh Ji ਦੁਆਰਾ ਲਿਖੀ ਗਈ ਹੈ। Bhai Veer Singh, ਜਿਨ੍ਹਾਂ ਨੂੰ ਆਧੁਨਿਕ ਕਵਿਤਾ ਦਾ ਪਿਤਾਮਾ ਕਿਹਾ ਜਾਂਦਾ ਹੈ। ਆਧੁਨਿਕ ਦਾ ਮਤਲਬ ਹੈ ਨਵੇਂ ਢੰਗ ਅਨੁਸਾਰ ਕਵਿਤਾ ਦੀ ਰਚਨਾ ਕਰਨਾ। ਇਹਨਾਂ ਤੋਂ ਪਹਿਲਾਂ ਪੁਰਾਣੇ ਢੰਗ ਅਨੁਸਾਰ ਜਾਂ ਪੁਰਾਣੀ ਰੀਤ ਅਨੁਸਾਰ ਕਵਿਤਾਵਾਂ ਦੀ ਰਚਨਾ ਕੀਤੀ ਜਾਂਦੀ ਸੀ। ਸੋ Bhai Veer Singh ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਨਵੇਂ ਢੰਗ ਅਨੁਸਾਰ ਕਵਿਤਾ ਦੀ ਰਚਨਾ ਕਰਨੀ ਆਰੰਭ ਕੀਤੀ। ਇਸ ਤੋਂ ਇਲਾਵਾ ਇਹਨਾਂ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਹਾ ਜਾਂਦਾ ਹੈ। ਉੱਨੀ ਸੌ ਛਪੰਜਾ ਵਿੱਚ ਭਾਰਤ ਸਰਕਾਰ ਨੇ ਇਹਨਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ। ਇਹਨਾਂ ਦੀ ਰਚਨਾ ਮੇਰੇ ਸਾਈਆਂ ਜੀਓ ਨੂੰ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਦਿੱਤਾ ਗਿਆ। ਇਹਨਾਂ ਦੀਆਂ ਕਵਿਤਾਵਾਂ ਦੇ ਵਿਸ਼ੇ ਅਧਿਆਤਮਵਾਦ ਤੇ ਕੁਦਰਤ ਨਾਲ ਪਿਆਰ। ਅਧਿਆਤਮਵਾਦ ਹੁੰਦਾ ਹੈ ਰੱਬੀ ਭੇਤ ਦੀਆਂ ਗੱਲਾਂ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ, ਤੇ ਕੁਦਰਤ ਬਾਰੇ ਗੱਲਾਂ ਨੇ ਜਿਹੜੀਆਂ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਸੋ ਜਿਹੜੀ ਕਵਿਤਾ ਆਪਾਂ ਅੱਜ ਪੜ੍ਹ ਰਹੇ ਹਾਂ, ਇਸ ਕਵਿਤਾ ਦੇ ਵਿੱਚ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਬੜੇ ਵਧੀਆ ਢੰਗ ਨਾਲ ਪੇਸ਼ ਕੀਤਾ ਹੈ। ਆਓ ਹੁਣ ਕਵਿਤਾ ਬਾਰੇ ਗੱਲ ਕਰਦੇ ਹਾਂ। ਕਵਿਤਾ ਦਾ ਨਾਮ ਹੈ ਟੁਕੜੀ ਜੱਗ ਤੋਂ ਨਿਆਰੀ। ਸੋ ਕਵੀ ਕੀ ਕਹਿੰਦਾ ਇਹਦੇ ਵਿੱਚ? ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀ ਆਈ। ਕਵੀ ਕਹਿ ਰਿਹਾ ਹੈ ਕਿ ਅਸਮਾਨ ਦੇ ਵਿੱਚ, ਅਰਸ਼ਾਂ ਤੋਂ ਭਾਵ ਹੈ ਅਸਮਾਨ ਦੇ ਵਿੱਚ ਉਹਨੂੰ ਇੱਕ ਕੁਦਰਤ ਹੈ ਜਿਹੜੀ ਉਹ ਦੇਵੀ ਦੇ ਰੂਪ ਦੇ ਵਿੱਚ ਨਜ਼ਰ ਆਉਂਦੀ ਹੈ। ਹੁਸਨ ਮੰਡਲ ਵਿੱਚ ਖੜੀ ਖੇਡਦੀ ਖੁਸ਼ੀਆਂ ਸ਼ਹਿਬਰ ਲਾਈ। ਸੋ ਕੁਦਰਤ ਦੀ ਦੇਵੀ ਹੈ ਜਿਹੜੀ ਉਹ ਹੁਸਨ ਮੰਡਲ ਵਿੱਚ ਖੇਡਦੀ ਹੋਈ ਨੇ ਖੁਸ਼ੀਆਂ ਦੀ, ਸ਼ਹਿਬਰ ਦਾ ਮਤਲਬ ਹੁੰਦਾ ਝੜੀ, ਝੜੀ ਲਾਈ ਹੋਈ ਹੈ। ਦੌੜੀ ਨੇ ਇੱਕ ਮੁੱਠ ਭਰ ਲੀਤੀ। ਉਹ ਦੇਵੀ ਦੌੜਦੀ ਹੈ ਤੇ ਇੱਕ ਮੁੱਠ ਯਾਨੀ ਕਿ ਇੱਕ ਮੁੱਠੀ ਭਰ ਲੈਂਦੀ ਹੈ। ਫਿਰ ਕਵੀ ਪੁੱਛਦਾ ਹੈ ਕਿ ਇਸ ਵਿੱਚ ਕੀ ਕੀ ਆਇਆ। ਅੱਗੇ ਜਿਹੜੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਲਿਖੀਆਂ ਨੇ ਉਹ ਸਾਰੀਆਂ ਇਹ ਮੁੱਠੀ ਦੇ ਵਿੱਚ ਆਈਆਂ। ਕੀ ਕੀ ਆਇਆ? ਪਰਬਤ ਆਏ, ਟਿੱਬੇ ਅਤੇ ਕਰੇਵੇ। ਸੋ ਇੱਥੇ ਕਰੇਵੇ ਦਾ ਮਤਲਬ ਹੈ ਜੋ ਟਿੱਬਿਆਂ ਦੇ ਉੱਤੇ ਪੱਧਰੀ ਥਾਂ ਹੁੰਦੀ ਹੈ ਉਸ ਨੂੰ ਕਰੇਵੇ ਕਿਹਾ ਜਾਂਦਾ ਹੈ। ਵਿੱਚ ਮੈਦਾਨ ਸਹਾਇਆ, ਇਹਦੇ ਵਿੱਚ ਪਰਬਤ ਆਏ, ਟਿੱਬੇ ਆਏ, ਕਰੇਵੇ ਆਏ, ਮੈਦਾਨ ਆਏ, ਚਸ਼ਮੇ, ਨਾਲੇ, ਨਦੀਆਂ, ਝੀਲਾਂ, ਸਮੁੰਦਰ, ਨਿੱਕੇ ਜਿਵੇਂ ਸਮੁੰਦਰ ਯਾਨੀ ਕਿ ਨਿੱਕੇ ਸਮੁੰਦਰ, ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਬਣ ਬਾਗਾਂ ਜਿਹੇ ਸੁੰਦਰ। ਇੱਥੇ ਬਣ ਦਾ ਮਤਲਬ ਹੈ ਪੰਜਾਬੀ ਦੇ ਵਿੱਚ ਜੰਗਲ।
ਸੋ ਬਾਗਾਂ ਜਿਹੇ ਸੁੰਦਰ ਜੰਗਲ ਇਸ ਮੁੱਠੀ ਦੇ ਵਿੱਚ ਆਏ। ਇਸ ਤੋਂ ਇਲਾਵਾ ਬਰਫ਼, ਮੀਂਹ, ਧੁੱਪਾਂ ਤੇ ਬੱਦਲ, ਰੁੱਤਾਂ, ਮੇਵੇ ਪਿਆਰੇ, ਰੁੱਤਾਂ ਆਈਆਂ ਤੇ ਪਿਆਰੇ ਮੇਵੇ ਜਿਹੜੀ ਇਹ ਮੁੱਠੀ ਦੇ ਵਿੱਚ ਆਈ। ਅਰਸ਼ੀ ਨਾਲ ਨਜ਼ਾਰੇ ਆਏ, ਅਰਸ਼ੀ ਯਾਨੀ ਕਿ ਅਸਮਾਨ ਦੇ ਨਜ਼ਾਰੇ ਵੀ ਉਸ ਮੁੱਠੀ ਵਿੱਚ ਆਏ। ਅਰਸ਼ੀ ਨਾਲ ਨਜ਼ਾਰੇ ਆਏ ਉਸ ਮੁੱਠੀ ਵਿੱਚ ਸਾਰੇ, ਯਾਨੀ ਕਿ ਅਸਮਾਨ ਦੇ ਨਜ਼ਾਰੇ ਵੀ ਉਸ ਮੁੱਠੀ ਵਿੱਚ ਆ ਗਏ। ਇਸ ਤੋਂ ਅੱਗੇ ਕੀ ਹੋਇਆ? ਸੋਹਣੀ ਨੇ ਅਸਮਾਨ ਖੜੋ ਕੇ, ਯਾਨੀ ਕਿ ਉਸ ਕੁਦਰਤ ਦੀ ਦੇਵੀ ਨੇ ਅਸਮਾਨ ਤੇ ਖੜੇ ਹੋ ਕੇ, ਅਸਮਾਨ ਯਾਨੀ ਕਿ ਉੱਪਰ ਖੜੇ ਹੋ ਕੇ, ਧਰਤੀ ਵੱਲ ਤਕਾ ਕੇ, ਧਰਤੀ ਵੱਲ ਵੇਖ ਕੇ, ਤਕਾ ਕੇ ਦਾ ਮਤਲਬ ਹੁੰਦਾ ਵੇਖ ਕੇ, ਧਰਤੀ ਵੱਲ ਵੇਖ ਕੇ ਇਹ ਮੁੱਠੀ ਖੋਲੀ ਤੇ ਸੁੱਟਿਆ ਸਭ ਕੁਝ ਹੇਠ ਤਕਾ ਕੇ। ਇਹ ਮੁੱਠੀ ਖੋਲੀ ਤੇ ਸਾਰਾ ਕੁਝ ਹੇਠ ਵੇਖ ਕੇ ਸੁੱਟ ਦਿੱਤਾ। ਜਿਸ ਥਾਂ ਮੇ ਧਰਤੀ ਤੇ ਆ ਕੇ ਇਹ ਮੁੱਠ ਡਿੱਗੀ ਸਾਰੀ, ਕਵੀ ਕਹਿ ਰਿਹਾ ਜਿਹੜੀ ਥਾਂ ਦੇ ਉੱਤੇ ਇਹ ਮੁੱਠੀ ਸਾਰੀ ਡਿੱਗੀ ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ। ਉਸ ਥਾਵੇਂ ਕਸ਼ਮੀਰ ਦੀ ਧਰਤੀ ਹੋਂਦ ਦੇ ਵਿੱਚ ਆ ਗਈ, ਜਿਹੜੀ ਕਿ ਜੱਗ ਤੋਂ ਨਿਆਰੀ ਦਾ ਮਤਲਬ ਹੈ ਇੱਥੇ ਵੱਖਰੀ, ਧਰਤੀ ਦੀ ਇੱਕ ਵੱਖਰੀ ਟੁਕੜੀ ਹੈ। ਕਵੀ ਕਹਿੰਦਾ ਉਸ ਥਾਂ ਕਸ਼ਮੀਰ ਬਣ ਗਿਆ ਜਿਹੜੀ ਕਿ ਧਰਤੀ ਤੇ ਇੱਕ ਵੱਖਰੀ ਟੁਕੜੀ ਹੈ। ਹੈ ਧਰਤੀ ਪਰ ਛੋਹ ਅਸਮਾਨੀ, ਬੇਸ਼ੱਕ ਕਸ਼ਮੀਰ ਹੈ ਜਿਹੜੀ ਉਹ ਹੈ ਤਾਂ ਧਰਤੀ ਦੇ ਉੱਤੇ, ਪਰ ਉਹਨੂੰ ਕੁਦਰਤੀ ਛੋਹ ਪ੍ਰਾਪਤ ਹੈ, ਯਾਨੀ ਕਿ ਜੋ ਅਸਮਾਨ ਦੇ ਵਿੱਚ ਨਜ਼ਾਰੇ ਨੇ, ਜੋ ਅਸਮਾਨ ਦੇ ਵਿੱਚ ਮੌਜਾਂ ਨੇ, ਬਹਾਰਾਂ ਨੇ, ਉਹ ਸਾਰੀਆਂ ਕਸ਼ਮੀਰ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੀਆਂ ਨੇ ਸੁੰਦਰਤਾ ਵਿੱਚ ਲਿਸ਼ਕੇ। ਇਸ ਕਰਕੇ ਅਸਮਾਨ ਦੀ ਜਿਹੜੀ ਸੁੰਦਰਤਾ ਹੈ ਉਹ ਕਸ਼ਮੀਰ ਦੀ ਧਰਤੀ ਦੇ ਵਿੱਚ ਚਮਕਦੀ ਹੈ। ਲਿਸ਼ਕੇ ਦਾ ਮਤਲਬ ਹੈ ਧਰਤੀ ਦੇ ਰਸ ਤੇ ਸਵਾਦ ਨਾਲ ਭਰੇ ਇਹਨਾਂ ਨਜ਼ਾਰਿਆਂ ਦੇ ਵਿੱਚ ਸੋ ਕਿਸੇ ਅਸਮਾਨੀ ਰਮਜ਼ ਹੁੰਦਾ ਭੇਦ, ਕਿਸੇ ਅਸਮਾਨੀ ਭੇਦ ਦੀ ਜਿਹੜੀ ਚਮਕ ਹੈ ਸਾਨੂੰ ਉਹਦਾ ਅਨੁਭਵ ਪ੍ਰਾਪਤ ਹੁੰਦਾ ਹੈ। ਸੋ ਇਸ ਤਰ੍ਹਾਂ ਇਹ ਸਾਰੀ ਕਵਿਤਾ ਹੈ ਜਿਹੜੀ ਕਵੀ ਨੇ ਕਸ਼ਮੀਰ ਦੀ ਧਰਤੀ ਬਾਰੇ ਲਿਖੀ ਹੈ। ਸੋ ਇੱਕ ਬੇਨਤੀ ਹੈ, ਜੇ ਹਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਪੰਜਾਬੀ ਨਾਲ ਸੰਬੰਧਿਤ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਣ।